ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਚੱਲਿਆ ਬਾਹਰ, ਸਾਰੇ ਜਾਣੇ ਇਕੱਠੇ ਹੋ ਕੇ ਵਿੱਕੀ ਨੂੰ ਆਏ ਮਿਲਣ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆ ਜਾਓ ਆਪਾਂ ਗੱਲ ਕਰਦੇ ਹਾਂ। ਜਦੋਂ ਜਦੋਂ ਵਿੱਕੀ ਸਾਰਿਆਂ ਤੋਂ ਗਲਤੀਆਂ, ਆਪਣੀਆਂ ਗਲਤੀਆਂ ਦੀਆਂ ਮਾਫੀਆਂ ਮੰਗ ਲੈਂਦਾ ਹੈ ਅਤੇ ਉਹ ਸੋਚਦਾ ਕਿ ਹੁਣ ਮੈਨੂੰ ਅੱਗੇ ਕੁਛ ਨਾ ਕੁਛ ਕਰਨਾ ਹੀ ਪੈਣਾ। ਉਹ ਆਪਣੀ ਮੰਮੀ ਨਾਲ ਵੀ ਸਲਾਹ ਕਰਦਾ ਕਿ ਹੁਣ ਅੱਗੇ ਕੀ ਕੀਤਾ ਜਾਵੇ, ਮੈਂ ਕੰਮ ਕਾਰ ਕੀ ਕਰਾਂ। ਉਹਦੀ ਮੰਮੀ ਕਹਿੰਦੀ ਤੂੰ ਪਹਿਲਾਂ ਵਾਲਾ ਕੰਮ ਕਰਨ ਲੱਗ ਜਾ। ਵਿੱਕੀ ਕਹਿੰਦਾ ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੋਣਾ, ਮੈਨੂੰ ਕੁਛ ਕਰਨਾ ਹੀ ਪੈਣਾ ਅਤੇ ਮੈਨੂੰ ਬਾਹਰ ਜਾਣਾ ਪੈਣਾ। ਉਹਦੀ ਮੰਮੀ ਇੱਕ ਵਾਰ ਤਾਂ ਹੈਰਾਨ ਹੋ ਜਾਂਦੀ ਹੈ ਕਿ ਤੂੰ ਬਾਹਰ ਜਾ ਕੇ ਕਰੇਂਗਾ ਕੀ? ਵਿੱਕੀ ਕਹਿੰਦਾ ਉੱਥੇ ਦੋ ਪੈਸੇ ਜ਼ਿਆਦਾ ਬਚ ਜਾਂਦੇ, ਇਸ ਕਰਕੇ ਮੈਂ ਬਾਹਰ ਹੀ ਚੱਲਾਂਗਾ। ਅਤੇ ਵਿੱਕੀ ਤੋਂ ਬਾਹਰ ਜਾਣ ਦੀ ਗੱਲ ਕਰਦਾ ਤਾਂ ਆਪਣੀ ਫਾਈਲ ਵੀ ਅਪਲਾਈ ਕਰ ਦਿੰਦਾ। ਫਿਰ ਸਾਰੇ ਜਾਣੇ ਵਿੱਕੀ ਦੇ ਘਰੇ ਵਿੱਕੀ ਨੂੰ ਮਿਲਣ ਆਉਂਦੇ ਆ ਅਤੇ ਸਾਰੇ ਜਾਣੇ ਸਮਝਾਉਂਦੇ ਆ ਕਿ ਤੂੰ ਟੈਨਸ਼ਨ ਨਾ ਲਈ, ਪਿੱਛੋਂ ਸਾ ਅਸੀਂ ਸਭ ਕੁਛ ਦੇਖ ਲਵਾਂਗੇ, ਤੂੰ ਦਿਲ ਲਾ ਕੇ ਬਾਹਰ ਕੰਮ ਕਰੀਂ। ਅਤੇ ਉਸਦਾ ਫੁੱਫੜ ਵੀ ਉਸਨੂੰ ਸਮਝਾਉਂਦਾ ਕਿ ਪਿੱਛੋਂ ਘਰ ਦੀ ਟੈਨਸ਼ਨ ਨਹੀਂ ਲੈਣੀ, ਅਸੀਂ ਅਸੀਂ ਹੈਗੇ ਹਾਂ ਪਿੱਛੇ। ਅਤੇ ਵਿੱਕੀ ਦਾ ਸਹੁਰਾ ਵੀ ਉਹਨੂੰ ਸਮਝਾਉਂਦਾ ਕਿ ਚੱਲ ਜੋ ਤੂੰ ਪਹਿਲਾਂ ਗਲਤੀਆਂ ਕੀਤੀਆਂ ਛੱਡ, ਹੁਣ ਅੱਗੇ ਦੀ ਸੋਚੀਂ। ਫਿਰ ਵਿੱਕੀ ਵਿੱਕੀ ਦੀ ਭੂ ਪ੍ਰੀਤ ਦੀ ਭੂਆ, ਸੰਨੀ, ਸਾਰੇ ਜਾਣੇ ਵਿੱਕੀ ਦੇ ਘਰ ਵਿੱਕੀ ਨੂੰ ਮਿਲਣ ਵੀ ਆਉਂਦੇ ਆ ਅਤੇ ਸਾਰੇ ਜਾਣੇ ਉਸਨੂੰ ਸਮਝਾਉਂਦੇ ਆ ਕਿ ਉੱਥੇ ਜਾ ਕੇ ਦਿਲ ਲਾ ਕੇ ਕੰਮ ਕਰੀਂ, ਪਿੱਛੋਂ ਘਰ ਦੀ ਕੋਈ ਟੈਨਸ਼ਨ ਨਹੀਂ ਲੈਣੀ। ਸਾਰੇ ਇੱਕ ਦੂਜੇ ਨੂੰ ਕਹਿੰਦੇ ਚਲੋ ਜੋ ਹੋਇਆ ਵਧੀਆ ਹੋਇਆ, ਹੁਣ ਵਿੱਕੀ ਬਾਹਰ ਜਾਊਗਾ ਤਾਂ ਸਭ ਕੁਝ ਠੀਕ ਹੋ ਜਾਊਗਾ। ਅਤੇ ਉਸ ਤੋਂ ਬਾਅਦ ਸਾਰੇ ਜਾਣੇ ਇਕੱਠੇ ਹੋ ਕੇ ਹੋ ਜਾਂਦੇ ਆ ਅਤੇ ਸਾਰੇ ਜਾਣੇ ਇੱਕ ਦੂਜੇ ਨੂੰ ਮੁਬਾਰਕਾਂ ਵੀ ਦਿੰਦੇ ਆ ਕਿ ਚਲੋ ਜੋ ਸਾਡੇ ਵਿੱਚ ਗਲਤ ਫਹਿਮੀਆਂ ਸੀ ਸਾਰੀਆਂ ਦੂਰ ਹੋ ਗਈਆਂ, ਹੁਣ ਨਵੇਂ ਸਿਰੇ ਤੋਂ ਆਪਾਂ ਜ਼ਿੰਦਗੀ ਸਟਾਰਟ ਕਰਾਂਗੇ। ਉਸ ਤੋਂ ਬਾਅਦ ਵਿੱਕੀ ਪਰਸਨਲੀ ਜਾ ਕੇ ਸੰਨੀ ਤੋਂ ਵੀ ਮਾਫੀ ਮੰਗਦਾ ਕਿ ਮੈਂ ਤੇਰੇ ਨਾਲ ਵੀ ਬਹੁਤ ਗਲਤ ਕੀਤਾ, ਮੈਂ ਤੇਰੇ 'ਤੇ ਹੱਥ ਚੁੱਕਿਆ ਔਰ ਤੇਰੇ ਨਾਲ ਤੇਰੇ ਨਾਲ ਲੜਾਈ ਝਗੜੇ ਵੀ ਕੀਤੇ ਅਤੇ ਮੈਨੂੰ ਮਾਫ ਕਰ ਦੇਵੀਂ। ਸੰਨੀ ਅੱਗਿਓਂ ਕਹਿੰਦਾ ਚਲੋ ਕੋਈ ਗੱਲ ਨਹੀਂ, ਕੁਛ ਗਲਤੀਆਂ ਮੇਰੀਆਂ ਵੀ ਸੀਗੀਆਂ, ਗੁੱਸੇ ਵਿੱਚ ਨਹੀਂ ਪਤਾ ਲੱਗਦਾ, ਮੈਂ ਵੀ ਜੇ ਅਗਰ ਕੁਛ ਗਲਤ ਕੀਤਾ ਹੋਇਆ ਤਾਂ ਮੈਨੂੰ ਵੀ ਮਾਫ ਕਰ ਦੇਵੀਂ। ਅਤੇ ਵਿੱਕੀ ਕਹਿੰਦਾ ਚਲੋ ਠੀਕ ਹੈ, ਹੁਣ ਅੱਗੇ ਆਪਾਂ ਦੇਖਦੇ ਹਾਂ ਕੀ ਕਰਨਾ ਆ। ਅਤੇ ਪ੍ਰੀਤ ਦਾ ਫੁੱਫੜ ਵੀ ਤਿਆਰ ਹੋਣ ਲੱਗ ਜਾਂਦਾ ਆ ਕਿ ਵਿੱਕੀ ਦੇ ਘਰ ਜਾ ਕੇ ਜਾਣਾ ਆ ਅਤੇ ਉਸਦੀ ਵਿੱਕੀ ਦੇ ਘਰ ਜਾ ਕੇ ਵਿੱਕੀ ਦੀ ਭੂਆ ਵੀ ਵਿੱਕੀ ਨੂੰ ਜੱਫੀ ਪਾਉਂਦੀ ਹੈ ਔਰ ਕਹਿੰਦੀ ਹੈ ਚੱਲ ਕੋਈ ਨਹੀਂ ਪੁੱਤ, ਪਿੱਛੋਂ ਤੂੰ ਘਰ ਦੀ ਟੈਨਸ਼ਨ ਨਾ ਲਈ, ਅੱਗੇ ਜੋ ਹੋਊਗਾ ਦੇਖਿਆ ਜਾਊ ਦੇਖਿਆ ਜਾਊਗਾ। ਅਤੇ ਪ੍ਰੀਤ ਦਾ ਪਾਪਾ ਵੀ ਵਿੱਕੀ ਨੂੰ ਸਮਝਾਉਂਦਾ ਕਿ ਹੁਣ ਉੱਥੇ ਜਾ ਕੇ ਕੰਮ ਵਧੀਆ ਕੰਮ ਕਰੀਂ, ਐਵੇਂ ਨਹੀਂ ਕਿ ਦੋ ਕੁ ਮਹੀਨੇ ਲਾ ਕੇ ਵਾਪਸ ਆ ਜਾਈਂ। ਅਤੇ ਸਾਰੇ ਜਾਣੇ ਵਿੱਕੀ ਨੂੰ ਸਮਝਾਉਂਦੇ ਆ ਅਤੇ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਆ। ਅੱਗੇ ਅੱਗੇ ਬਾਰੇ ਵੀ ਸੋਚਦੇ ਆ ਕਿ ਚੱਲ ਅੱਗੇ ਥੋੜ੍ਹਾ ਟਾਈਮ ਵਿੱਕੀ ਬਾਹਰ ਲਾ ਕੇ ਘਰ ਵਾਪਸ ਆ ਜਾਊਗਾ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ ਜੀ। ਧੰਨਵਾਦ ਜੀ।